ਜੋ ਕੋਈ ਬਹਿਬਲ ਕਲਾਂ ਗੋਲੀਕਾਂਡ ਨੂੰ ਜਾਣਦਾ ਹੈ, ਜੋ ਕੋਈ ਇਸ ਤੋਂ ਬਾਅਦ ਚੱਲੇ ਇਨਸਾਫ ਮੋਰਚੇ ਨੂੰ ਜਾਣਦਾ ਹੈ, ਉਹ ਸੁਖਰਾਜ ਸਿੰਘ ਨਿਆਮੀਵਾਲਾ ਨੂੰ ਬਖੂਬੀ ਜਾਣਦਾ ਹੈ। ਉਹ ਜਾਣਦਾ ਹੈ ਸੁਖਰਾਜ ਸਿੰਘ ਨਿਆਮੀਵਾਲਾ ਕੌਣ ਹੈ, ਉਹ ਹੁਣ ਤੱਕ ਕੀ ਕਰਦਾ ਰਿਹਾ ਅੰਦੋਲਨ ਦੇ ਵਿੱਚ, ਇਸ ਇਨਸਾਫ ਮੋਰਚੇ ਦੇ ਵਿੱਚ ਉਸ ਦੀ ਕੀ ਦੇਣ ਹੈ। ਔਰ ਇਸੇ ਦੇ ਮੱਦੇਨਜ਼ਰ ਇੱਕ ਵੱਡੀ ਖਬਰ ਸੁਖਰਾਜ ਸਿੰਘ ਨਿਆਮੀਵਾਲਾ ਦੇ ਬਾਰੇ ਚ ਸਾਹਮਣੇ ਆ ਰਹੀ ਹੈ। ਦਰਅਸਲ ਸੁਖਰਾਜ ਸਿੰਘ ਨਿਆਮੀਵਾਲਾ ਗੋਲੀ ਦਾ ਸ਼ਿਕਾਰ ਹੋ ਗਿਆ। ਲੰਘੀ ਰਾਤ ਸੁਖਰਾਜ ਸਿੰਘ ਨਿਆਮੀਵਾਲੇ ਦੇ ਗੋਲੀ ਲੱਗ ਗਈ ਔਰ ਉਸ ਨੂੰ ਹਸਪਤਾਲ ਦਾਖਲ ਕਰਵਾਉਣਾ ਪੈ ਗਿਆ। ਦਰਅਸਲ ਰਿਵਾਲਵਰ ਦੀ ਗੋਲੀ ਸੁਖਰਾਜ ਸਿੰਘ ਨਿਆਮੀਵਾਲੇ ਦੇ ਲੱਗੀ ਹੈ। ਸੁਖਰਾਜ ਸਿੰਘ ਨਿਆਮੀਵਾਲਾ ਦਰਅਸਲ ਕ੍ਰਿਸ਼ਨ ਭਗਵਾਨ ਸਿੰਘ, ਜੋ ਕਿ ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ ਗੋਲੀ ਦਾ ਸ਼ਿਕਾਰ ਹੋਏ ਸੀ, ਉਹਨਾਂ ਦਾ ਬੇਟਾ। ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ ਜਿਹੜੇ ਦੋ ਸਿੰਘ ਗੋਲੀ ਦਾ ਸ਼ਿਕਾਰ ਹੁੰਦੇ ਨੇ, ਉਹਨਾਂ ਦੇ ਵਿੱਚੋਂ ਇੱਕ ਕ੍ਰਿਸ਼ਨ ਭਗਵਾਨ ਸਿੰਘ ਸੀ ਅਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਗੋਲੀ ਲੱਗਣ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ। ਖੈਰ, ਇਸੇ ਦੇ ਚੱਲਦੇ ਹੁਣ ਤੱਕ ਆਉਂਦਿਆਂ ਆਉਂਦਿਆਂ ਬਹਿਬਲ ਕਲਾਂ ਕਾਂਡ ਦਾ ਇਨਸਾਫ ਦਿਵਾਉਣ ਵਾਸਤੇ ਇੱਕ ਇਨਸਾਫ ਮੋਰਚਾ ਲਗਾਇਆ ਜਾਂਦਾ ਆ ਔਰ ਉਸ ਮੋਰਚੇ ਦੇ ਤਹਿਤ ਉਸ ਦੀ ਅਗਵਾਈ ਖਾਸ ਕਰਕੇ ਸੁਖਰਾਜ ਸਿੰਘ ਨਿਆਮੀਵਾਲਾ ਕਰ ਰਿਹਾ ਹੁੰਦਾ, ਜੋ ਕਿ ਕ੍ਰਿਸ਼ਨ ਭਗਵਾਨ ਸਿੰਘ ਦਾ ਪੁੱਤਰ ਹੈ। ਉਸੇ ਸੁਖਰਾਜ ਸਿੰਘ ਨਿਆਮੀਵਾਲੇ ਦੇ ਲੰਘੀ ਰਾਤ ਗੋਲੀ ਲੱਗੀ, ਰਿਵਾਲਵਰ ਦੇ ਵਿੱਚੋਂ ਗੋਲੀ ਚੱਲੀ ਹੈ ਔਰ ਉਹ ਗੋਲੀ ਸੁਖਰਾਜ ਸਿੰਘ ਨਿਆਮੀਵਾਲੇ ਦੀ ਰਿਵਾਲਵਰ ਚੋਂ ਹੀ ਚੱਲੀ ਦੱਸੀ ਜਾ ਰਹੀ ਹੈ। ਯਾਨੀ ਕਿ ਸੁਖਰਾਜ ਸਿੰਘ ਦੀ ਆਪਣੀ ਰਿਵਾਲਵਰ ਦੇ ਵਿੱਚੋਂ ਇਹ ਗੋਲੀ ਚੱਲੀ, ਜਿਸ ਨੇ ਸੁਖਰਾਜ ਸਿੰਘ ਨੂੰ ਜ਼ਖਮੀ ਕਰ ਦਿੱਤਾ। ਜਿਸ ਵੇਲੇ ਇਹ ਗੋਲੀ ਲੱਗੀ ਹੈ ਸੁਖਰਾਜ ਸਿੰਘ ਦੇ, ਉਸ ਵੇਲੇ ਉਸ ਦੇ ਨਾਲ ਦੋ ਪੁਲਿਸ ਗਾਰਡ, ਸੁਰੱਖਿਆ ਗਾਰਡ ਜਿਹੜੇ ਨੇ ਉਸ ਦੇ ਨਾਲ ਤਾਇਨਾਤ ਸਨ, ਮੌਜੂਦ ਸਨ। ਔਰ ਇਸ ਬਾਰੇ ਪੁਲਿਸ ਮੁਖੀ ਨੇ ਜਾਣਕਾਰੀ ਵੀ ਸਾਂਝੀ ਕੀਤੀ। ਉਹਨਾਂ ਨੇ ਸਾਫ਼ ਕਿਹਾ ਕਿ ਸੁਖਰਾਜ ਸਿੰਘ ਦੇ ਨਾਲ ਸਿਕਿਉਰਿਟੀ ਮੌਜੂਦ ਸੀ, ਉਸ ਵੇਲੇ ਉਸ ਨੂੰ ਆਪਣੀ ਹੀ ਗੋਲੀ ਲੱਗੀ ਹੈ, ਜਿਸ ਤੋਂ ਬਾਅਦ ਉਸ ਨੂੰ ਇੱਕ ਨਿੱਜੀ ਹਸਪਤਾਲ ਲਿਜਾਇਆ ਗਿਆ, ਉੱਥੇ ਜਾ ਕੇ ਉਸ ਦੀ ਮਰਹਮ ਪੱਟੀ ਕੀਤੀ ਗਈ, ਉਸ ਦਾ ਇਲਾਜ ਚੱਲਿਆ ਤੇ ਹੁਣ ਆਖਿਰਕਾਰ ਸੁਖਰਾਜ ਸਿੰਘ ਖਤਰੇ ਤੋਂ ਬਾਹਰ ਦੱਸਿਆ ਜਾ ਰਿਹਾ। ਪਰ ਫਿਲਹਾਲ ਇਸ ਮਾਮਲੇ ਨੂੰ ਲੈ ਕੇ ਸੁਖਰਾਜ ਸਿੰਘ ਦੀ ਹਾਲਤ ਦੇ ਉੱਤੇ ਨਿਗਾਹ ਬਣਾਈ ਹੋਈ ਹੈ ਡਾਕਟਰਾਂ ਨੇ। ਇੱਕ ਪਾਸੇ ਤਾਂ ਰਿਵਾਲਵਰ ਦੇ ਵਿੱਚੋਂ ਗੋਲੀ ਚੱਲੀ ਹੈ, ਪਰ ਚੱਲਣ ਦਾ ਕਾਰਨ ਕੀ ਹੈ ਉਹ ਵੀ ਕਿਤੇ ਨਾ ਕਿਤੇ ਸਾਹਮਣੇ ਆਉਂਦਾ ਨਜ਼ਰ ਆ ਰਿਹਾ। ਪੁਲਿਸ ਮੁਖੀ ਦਾ ਇਹ ਕਹਿਣਾ ਆ ਕਿ ਜਿਹੜੀ ਰਿਵਾਲਵਰ ਦੇ ਵਿੱਚੋਂ ਗੋਲੀ ਚੱਲੀ ਉਹ ਸੁਖਰਾਜ ਸਿੰਘ ਦੀ ਆਪਣੀ ਰਿਵਾਲਵਰ ਸੀ ਔਰ ਉਸ ਰਿਵਾਲਵਰ ਨੂੰ ਆਖਿਰਕਾਰ ਸੁਖਰਾਜ ਸਿੰਘ ਜਦੋਂ ਸਾਫ਼ ਕਰ ਰਿਹਾ ਹੁੰਦਾ ਉਦੋਂ ਹੀ ਇਹ ਭਾਣਾ ਵਰਤਦਾ। ਆਪਣੀ ਹੀ ਰਿਵਾਲਵਰ ਸਾਫ਼ ਕਰਦਿਆਂ ਕਰਦਿਆਂ ਉਸ ਨੂੰ ਇਹ ਨਹੀਂ ਪਤਾ ਲੱਗਦਾ ਕਿ ਚੇਂਬਰ ਦੇ ਵਿੱਚ ਅਜੇ ਵੀ ਗੋਲੀ ਮੌਜੂਦ ਹੈ ਔਰ ਅਚਾਨਕ ਉਹ ਗੋਲੀ ਚੱਲ ਪੈਂਦੀ ਹੈ, ਜਿਸ ਦੇ ਨਾਲ ਸੁਖਰਾਜ ਸਿੰਘ ਨਿਆਮੀਵਾਲਾ ਜ਼ਖਮੀ ਹੋ ਜਾਂਦਾ ਹੈ। ਫੌਰੀ ਤੌਰ ਦੇ ਉੱਤੇ ਉਸ ਨੂੰ ਇੱਕ ਨਿੱਜੀ ਹਸਪਤਾਲ ਲਿਜਾਇਆ ਜਾਂਦਾ, ਉੱਥੇ ਜਾ ਕੇ ਉਸ ਦਾ ਇਲਾਜ ਕਰਵਾਇਆ ਜਾਂਦਾ ਔਰ ਆਖਰਕਾਰ ਹੁਣ ਸੁਖਰਾਜ ਸਿੰਘ ਨਿਆਮੀਵਾਲਾ ਖਤਰੇ ਤੋਂ ਬਾਹਰ ਦੱਸਿਆ ਗਿਆ, ਪਰ ਡਾਕਟਰਾਂ ਨੇ ਨਿਗਾਹ ਬਣਾਈ ਰੱਖੀ ਹੋਈ ਹੈ, ਅਜੇ ਤੱਕ ਵੀ ਅੰਡਰ ਸਰਵੇਲੈਂਸ ਜਿਹੜਾ ਉਹਨੂੰ ਰੱਖਿਆ ਗਿਆ। ਫਿਲਹਾਲ ਸੁਖਰਾਜ ਸਿੰਘ ਨਿਆਮੀਵਾਲਾ ਖਤਰੇ ਤੋਂ ਜ਼ਰੂਰ ਬਾਹਰ ਦੱਸਿਆ ਜਾ ਰਿਹਾ। ਇਨਸਾਫ ਮੋਰਚੇ ਦੇ ਵਿੱਚ ਸੁਖਰਾਜ ਸਿੰਘ ਨਿਆਮੀਵਾਲੇ ਦਾ ਇੱਕ ਵੱਡਾ ਹੱਥ ਹੈ। ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਐਮਐਲਏ ਕੰਵਰ ਵਿਜੇ ਪ੍ਰਤਾਪ ਦੇ ਵੱਲੋਂ ਜਿਹੜੀ ਰਿਪੋਰਟ ਬਣਾਈ ਗਈ ਸੀ, ਉਹਨਾਂ ਰਿਪੋਰਟਾਂ ਦੇ ਉੱਤੇ ਸਵਾਲ ਚੁੱਕਣ ਵਾਲਾ ਸੁਖਰਾਜ ਸਿੰਘ ਨਿਆਮੀਵਾਲਾ ਔਰ ਕੁੰਵਰ ਵਿਜੇ ਪ੍ਰਤਾਪ ਦੇ ਉੱਤੇ ਸਵਾਲ ਚੁੱਕਣ ਵਾਲਾ ਸੁਖਰਾਜ ਸਿੰਘ ਨਿਆਮੀਵਾਲਾ ਜ਼ਖਮੀ ਹੋ ਜਾਂਦਾ, ਫੱਟੜ ਹੋ ਜਾਂਦਾ ਆਪਣੀ ਹੀ ਗੋਲੀ ਦੇ ਨਾਲ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ। ਆਪਣੇ ਇਹਨਾਂ ਹਾਲਾਤਾਂ ਦੇ ਵਿੱਚ ਕੀ ਉੱਥੇ ਮੌਜੂਦਾ ਹਾਲਾਤ ਸਨ ਔਰ ਸੁਖਰਾਜ ਸਿੰਘ ਨੇ ਕੀ ਕੁਝ ਬੋਲਿਆ, ਆਓ ਸੁਣਾ ਦਿੰਦੇ ਹਾਂ।
ਜਿਹੜਾ ਫਾਇਰ ਦਾ ਹੋਇਆ ਮਾਮਲਾ ਕੀ?
ਰਿਵਾਲਵਰ ਰਿਵਾਲਵਰ ਸਾਫ਼ ਕਰਦਾ ਸੀ ਬਾਈ, ਸਾਫ਼ ਕਰਦੇ ਉਹਦੇ ਨਾਲ ਉਹ ਪ੍ਰੈਸ ਹੋ ਗਿਆ ਅਤੇ ਉਹਦੇ ਕਰਕੇ ਬਾਂਹ 'ਚੋਂ ਜਿਹੜੀ ਕੋਈ ਦਿੱਕਤ ਨਹੀਂ ਆ, ਵੱਡੀ ਗੱਲ ਨਹੀਂ ਆ, ਠੀਕ ਆ ਬਸ।
ਤਬੀਅਤ ਕਿਵੇਂ ਸੀ?
ਉਹ ਠੀਕ ਆ ਬਾਈ, ਵਧੀਆ, ਚੜ੍ਹਦੀ ਕਲਾ।
ਇਹ ਚੱਲੀ ਕਿਵੇਂ ਗੋਲੀ?
ਉਹ ਸਾਫ਼ ਕਰ ਰਿਹਾ ਸੀ, ਮੈਂ ਦੱਸ ਰਿਹਾ ਤੁਹਾਨੂੰ, ਉਹਦੇ ਕਰਕੇ ਬਾਂਹ 'ਚ ਆ ਬਾਈ, ਬਾਂਹ 'ਚ, ਕੂਹਣੀ ਤੋਂ ਥੱਲੇ।
ਇਹ ਲੱਗੀ ਕਿੱਥੇ ਸੀ? ਬਾਅਦ ਦੇ ਅੰਦਰ ਗਈ ਜਾਂ ਬਾਹਰੋਂ ਚੁੱਕੀ ਸੀ?
ਉਹਨਾਂ ਨੇ ਉੱਪਰਲੇ ਮਾਸ 'ਚ ਹੀ ਆ, ਬਾਹਰੋਂ ਕੋਈ ਵੱਡੀ ਗੱਲ ਨਹੀਂ ਵੀਰੇ।
ਤੇ ਤੁਰੰਤ ਫਿਰ ਤੁਹਾਨੂੰ ਇੱਥੇ ਫਰੀਦਕੋਟ ਲੈ ਕੇ ਆਏ ਸੀ?
ਹਾਂਜੀ ਹਾਂਜੀ ਵੀਰੇ।
Subscribe to One India channel and never miss an update.